ਦੋਸਤੋ, ਅੱਜ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਵਧੀਆ ਬਿਜ਼ਨਸ ਓਪਰਚੁਨਿਟੀ। ਜੇ ਤੁਸੀਂ ਹਾਊਸ ਵਾਈਫ ਹੈਗੇ ਹੋ ਜਾਂ ਤੁਸੀਂ ਬੇਰੁਜ਼ਗਾਰ ਹੈਗੇ ਹੋ ਜਾਂ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਕੋਈ ਕੰਮ ਨਹੀਂ ਹੈਗਾ ਤੇ ਤੁਸੀਂ ਬਹੁਤ ਘੱਟ ਪੈਸਿਆਂ 'ਚ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਆਪਾਂ ਆਏ ਹਾਂ ਅੱਜ ਸ਼੍ਰੀ ਗੰਗਾਨਗਰ ਦੇ ਵਿੱਚ ਸਸਤਾ ਬਾਜ਼ਾਰ ਲੈ ਕੇ ਚੱਲਦੇ ਹਾਂ। ਦੱਸਣੇ ਆ ਵੀ ਕਿਹੜੀ ਕਿਹੜੀ ਆਈਟਮਾਂ ਦੇ ਉੱਪਰ ਤੁਸੀਂ ਕੰਮ ਕਰ ਸਕਦੇ ਹੋ ਤੇ ਘਰੋਂ ਤੁਸੀਂ ਇਹ ਕੰਮ ਕਰਕੇ ਆਪਣਾ ਰੋਜ਼ਗਾਰ ਚਲਾ ਸਕਦੇ ਹੋ। ਤੇ ਇਸ ਤਰ੍ਹਾਂ ਦਾ ਕੰਮ ਹੈ ਦੋਸਤੋ, ਅੱਜ ਹੀ ਸਮਾਨ ਲਓ ਤੇ ਅੱਜ ਹੀ ਤੁਸੀਂ ਆਪਣੇ ਪੈਸੇ ਵਟਣੇ ਸ਼ੁਰੂ ਕਰ ਦੋਗੇ, ਮਤਲਬ ਕਿ ਪਹਿਲੇ ਦਿਨ ਤੋਂ ਹੀ ਕਮਾਈ ਸ਼ੁਰੂ ਹੋ ਜਾਏਗੀ। ਸਸਤਾ ਬਾਜ਼ਾਰ ਦੇ ਵਿੱਚ ਕੀ ਕੁਝ ਮਿਲੇਗਾ, ਆਜੋ ਆਪਾਂ ਚੱਲਦੇ ਹਾਂ ਸਸਤਾ ਬਾਜ਼ਾਰ ਦੇ ਅੰਦਰ। ਤੇ ਦੋਸਤੋ, ਐਡਰੈਸ ਨੋਟ ਕਰ ਲਓ, ਸ਼੍ਰੀ ਗੰਗਾਨਗਰ ਦੇ ਵਿੱਚ ਬੜਾ ਬਾਜ਼ਾਰ ਹੈਗਾ ਤੇ ਬੜਾ ਬਾਜ਼ਾਰ ਦੇ ਵਿੱਚ ਹੈਗਾ ਸਸਤਾ ਬਾਜ਼ਾਰ। ਆਪਾਂ ਅੰਦਰ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਤੇ ਦੋਸਤੋ, ਜਿਹੜੀ ਵੀ ਬਿਜ਼ਨਸ ਕੁਐਰੀਜ਼ ਹੋਵੇ, ਤੁਸੀਂ ਇੱਥੇ ਫੋਨ ਕਰਕੇ ਜਿਹੜਾ ਆਪਣੀ ਬਿਜ਼ਨਸ ਕੁਐਰੀਜ਼ ਜਿਹੜੀ ਤੁਸੀਂ ਸੋਲਵ ਕਰ ਸਕਦੇ ਹੋ, ਤੁਸੀਂ ਇੱਥੇ ਆ ਸਕਦੇ ਹੋ। ਫੋਨ ਨੰਬਰ ਵੀ ਤੁਸੀਂ ਨੋਟ ਨੋਟ ਕਰ ਲਓ, double eight two four zero six triple zero one, nine three zero nine three one two three four five। ਦੋਸਤੋ, ਆਪਾਂ ਅੰਦਰ ਚੱਲਦੇ ਹਾਂ ਸਸਤਾ ਬਾਜ਼ਾਰ ਦੇ ਤੇ ਅਭੇ ਢਿੰਗੜਾ ਜੀ ਦੱਸਣਗੇ ਆਪਾਂ ਨੂੰ ਕਿਹੜੇ ਬਿਜ਼ਨਸ ਓਪਰਚੁਨਿਟੀਜ਼ ਆਪਣੇ ਵਾਸਤੇ ਹੈਗੀਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ ਤੇ ਜੋ ਵੀ ਲੋਕ ਨਵਾਂ ਕੰਮ ਕਰਨਾ ਚਾਹੁੰਦੇ ਨੇ, ਬਹੁਤ ਘੱਟ ਲਾਗਤ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ, ਉਹ ਇੱਕ ਵਾਰੀ ਜ਼ਰੂਰ ਪਹੁੰਚਿਆ ਜੇ। ਸ਼੍ਰੀ ਗੰਗਾਨਗਰ ਦੇ ਬੜਾ ਬਾਜ਼ਾਰ ਦੇ ਵਿੱਚ ਹੈ ਸਸਤਾ ਬਾਜ਼ਾਰ। ਵੀਡੀਓ 'ਚ ਬਹੁਤ ਬਹੁਤ ਸਵਾਗਤ ਹੈ ਸਰ, ਬਹੁਤ ਖੁਸ਼ੀ ਹੋਈ ਵੀ ਤੁਸੀਂ ਲੋਕਾਂ ਨੂੰ ਰੋਜ਼ਗਾਰ ਦੇ ਰਹੇ ਹੋ ਜੀ। ਇਸੇ ਕਰਕੇ ਮੈਂ ਗੰਗਾਨਗਰ ਪਹੁੰਚ ਗਿਆ ਜੀ ਕਿ ਲੋਕ ਸਾਡੇ ਜਿੰਨੇ ਦਰਸ਼ਕ ਨੇ, ਸਾਡੀ ਜਿਹੜੀ Udyan Xpress ਫੈਮਿਲੀ ਹੈ, ਉਹਨੂੰ ਦੱਸਣ ਵਾਸਤੇ ਕਿ ਤੁਸੀਂ ਜਿਹੜਾ ਨੜਿੰਨਵੇਂ ਦਾ ਜਿਹੜਾ ਉਹ ਕੰਮ ਸ਼ੁਰੂ ਕਰ ਸਕਦੇ ਹੋ। ਤਾਂ ਸਰ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਆਪਣੇ ਕੋਲ ਕਿੰਨੇ ਕੁ ਪ੍ਰੋਡਕਟ ਹੈਗੇ ਆ, ਕਿੱਥੋਂ ਸ਼ੁਰੂ ਹੋ ਸਕਦੇ ਆ ਜੀ।
ਪਹਿਲੇ ਤਾਂ ਸਰ ਤੁਹਾਡਾ welcome ਜਿਹੜਾ ਤੁਸੀਂ ਸਾਡੇ ਕੋਲੋਂ ਆਏ, ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਰਾਮ ਰਾਮ ਜੀ।
Thank you ਜੀ,
ਸਰ, ਸਾਡੇ ਕੋਲੋਂ ਪ੍ਰੋਡਕਟ ਦੀ ਗੱਲ ਕਰੀਏ ਤਾਂ ਹਜ਼ਾਰ ਤੋਂ ਉੱਤੇ ਪ੍ਰੋਡਕਟ ਨੇ ਜਿਹੜੇ ਤੁਸੀਂ ਕੀ ਕਹਿੰਦੇ ਆ, ਕੁਝ ਪ੍ਰੋਡਕਟ ਅੱਜ ਤੁਹਾਨੂੰ ਮੈਂ ਡਿਸਪਲੇ ਤੇ ਤੁਹਾਨੂੰ ਦਿਖਾ ਵੀ ਸਕਦਾ ਸੈਂਪਲ।
ਕੀ ਬਾਤ ਹੈ ਜੀ। ਮਤਲਬ ਮਤਲਬ ਇਹ ਤਾਂ ਉੱਠਦੇ ਮੂੰਹ 'ਚ ਜੀਰੇ ਵਰਗੀ ਗੱਲ ਹੈ ਵੀ ਥੋੜੇ ਜਿਹੇ ਹੈਗੇ ਆ ਨਾ।
ਹਾਂਜੀ ਹਾਂਜੀ ਸਰ, ਬਿਲਕੁਲ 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 ਜੀ, ਥੋੜੇ ਜਿਹੇ ਪ੍ਰੋਡਕਟ ਹੈ।
ਠੀਕ ਹੈ,
ਜਿਵੇਂ ਆ ਮਲਟੀ ਕੰਟੇਨਰ ਹੈ ਜੀ, ਇਹਦੇ ਅੰਦਰ ਮਲਟੀ ਯੂਜ਼ ਕੰਟੇਨਰ ਹੈ, ਜਿਵੇਂ ਇਹਦੇ ਧਨੀਆ ਵਗੈਰਾ ਸਭ ਕੁਝ ਪੈ ਕੇ ਇਹਦੇ ਨਾਲ ਜਿਹਦੇ ਨਾਲ ਉਹ ਫ੍ਰਿਜ 'ਚ ਰੱਖਣ ਵਾਸਤੇ ਮਲਟੀ ਯੂਜ਼ ਕੰਟੇਨਰ ਹੈ ਜੀ।
ਠੀਕ ਹੈ ਜੀ, ਬਿਲਕੁਲ ਮਲਟੀ ਯੂਜ਼ ਹੋ ਜਾਏਗਾ ਜੀ। ਜੀ ਠੀਕ ਹੈ ਜੀ,
ਇਹ ਇਹਦੀ ਅਗਰ ਆਪਾਂ ਆਨਲਾਈਨ ਗੱਲ ਕਰੀਏ ਤਾਂ ਛੇ ਸੌ ਨੜਿੰਨਵੇਂ ਰੁਪਏ ਦਾ ਆਨਲਾਈਨ ਸੇਲ ਹੋ ਰਿਹਾ ਜੀ, ਲੇਕਿਨ ਆਪਣੇ ਜਿਹੜੇ ਕਸਟਮਰ ਹੈ ਉਹਨੂੰ ਨੜਿੰਨਵੇਂ ਦੇ ਅੰਦਰ ਸੇਲ ਕਰਨਗੇ ਜੀ ਆਪਣੇ ਤੋਂ ਲੈ ਜਾ ਕੇ ਜੀ।
ਜੀ ਕੀ ਬਾਤ ਹੈ ਜੀ, ਵਾਹ ਜੀ ਵਾਹ, ਕੀ ਬਾਤ ਹੈ ਜੀ। ਦੋਸਤੋ, ਪਹਿਲਾ ਪ੍ਰੋਡਕਟ ਸ਼ੁਰੂ ਕੀਤਾ ਆਪਾਂ ਤੇ ਪਹਿਲੇ ਪ੍ਰੋਡਕਟ ਦੀ ਕੁਆਲਿਟੀ ਦੇਖੋ, ਬਹੁਤ ਸ਼ਾਨਦਾਰ, ਮਤਲਬ ਕੁਆਲਿਟੀ ਜਿਹੜੀ ਹੈ A one plastic ਇਹਦੇ ਵਿੱਚ ਲੱਗਿਆ ਤੇ ਇਹ ਜਿਹੜਾ ਵਾਹ ਜੀ ਵਾਹ, ਕੀ ਬਾਤ ਹੈ ਜੀ।
ਸਰ, ਬੀਪੀਏ ਫ੍ਰੀ ਹੈ ਜੀ ਪੂਰਾ ਪ੍ਰੋਪਰ।
ਤੇ ਦੋਸਤੋ, ਆਨਲਾਈਨ ਖਰੀਦੋਗੇ ਤਾਂ ਛੇ ਸੌ ਰੁਪਏ ਦਾ ਮਿਲੇਗਾ ਤੇ ਇਹ ਮਿਲੇਗਾ ਸਸਤਾ ਬਾਜ਼ਾਰ ਦੇ ਵਿੱਚ ਨੜਿੰਨਵੇਂ ਦਾ। ਤੁਸੀਂ ਨੜਿੰਨਵੇਂ ਦਾ ਸੇਲ ਕਰਨਾ ਹੈ, ਸੋਚੋ ਕਿੰਨਾ ਸਸਤਾ ਮਿਲੇਗਾ। ਰੇਟਾਂ ਹੀ ਦੋਸਤੋ ਇਸ ਕਰਕੇ ਗੱਲ ਨਹੀਂ ਕਰਾਂਗੇ ਕਿਉਂਕਿ ਤੁਸੀਂ ਬਿਜ਼ਨਸ ਕਰਨਾ ਹੈ, ਇਸ ਕਰਕੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਜੇ। ਜੋ ਲੋਕ ਨਵੇਂ ਜੁੜਦੇ ਜਾਣ, ਸ਼ੇਅਰ ਲਗਾਤਾਰ ਕਰਦੇ ਜਾਏ ਜੇ। ਸਰ, ਅਗਲਾ ਪ੍ਰੋਡਕਟ ਦਿਖਾਓ ਜੀ।
ਸਰ, ਅਗਲਾ ਪ੍ਰੋਡਕਟ ਆ ਗਿਆ ਜੀ ਜੱਗ।
ਵਾਹ ਜੀ ਵਾਹ, ਇਹ ਬਹੁਤ ਸੋਹਣਾ ਹੈ ਜੀ, ਵਾਹ ਜੀ ਵਾਹ,
ਇਹ ਜੱਗ ਹੈ ਜੀ। ਇਹ ਵੀ ਸਾਰੇ ਪ੍ਰੋਡਕਟ ਹੈ ਜਿਹੜੇ ਬੀਪੀਏ ਫ੍ਰੀ ਹੈ, ਫੂਡ ਗ੍ਰੇਡ ਤੇ ਪਲਾਸਟਿਕ ਹੈ।
ਠੀਕ ਹੈ, ਵਾਹ ਜੀ ਵਾਹ, ਠੀਕ ਹੈ, ਠੀਕ ਹੈ, ਫੂਡ ਫੂਡ ਗ੍ਰੇਡ ਦਾ ਹੈ ਜੀ, ਵਾਹ ਜੀ ਵਾਹ।
ਇਹ ਨਹੀਂ ਕਿ ਪਲਾਸਟਿਕ ਬਿਲਕੁਲ ਨੜਿੰਨਵੇਂ ਦੇ ਅੰਦਰ ਹੈ ਤਾਂ ਪਲਾਸਟਿਕ ਹਲਕਾ ਹੋਊਗਾ ਸਰ। ਸਾਰੇ ਬ੍ਰਾਂਡ ਦੇ ਹੈ ਜੀ, ਸਾਰਾ ਫੂਡ ਗ੍ਰੇਡ ਹੈ ਜੀ।
ਤੇ ਦੋਸਤੋ, ਉਹ ਵੀ ਆਪਣੀ ਟੈਨਸ਼ਨ ਖਤਮ ਵੀ ਯਾਰ ਪਲਾਸਟਿਕ ਵਿੱਚ ਨਹੀਂ ਪੀਣਾ ਚਾਹੀਦਾ, ਫੂਡ ਗ੍ਰੇਡ ਦੇ ਪਲਾਸਟਿਕ ਦੇ ਵਿੱਚ ਬਣਿਆ ਪ੍ਰੋਡਕਟ, ਮਤਲਬ ਕੁਆਲਿਟੀ ਵਾਲੇ ਹੈਗੇ ਆ ਜੀ। ਜੀ ਸਰ,
ਸਰ, ਉਸ ਤੋਂ ਬਾਅਦ ਆਪਣੇ ਕੋਲ ਆਇਓ ਜੀ, ਆ ਜੈਲੀ ਸਿਪਰ ਹੈ ਜੀ, ਜਿਹੜਾ ਆਨਲਾਈਨ ਅੱਜ ਚਾਰ ਸੌ ਰੁਪਏ ਦਾ ਵਿਕ ਰਿਹਾ, ਆਪਾਂ ਨੜਿੰਨਵੇਂ ਦੇ ਅੰਦਰ ਸੇਲ ਕਰਨਾ ਹੈ ਜੀ।
ਠੀਕ ਹੈ ਜੀ, ਬਿਲਕੁਲ ਠੀਕ ਹੈ। ਤੇ ਦੋਸਤੋ, ਤੁਸੀਂ ਸੋਚੋ ਨੜਿੰਨਵੇਂ ਚ ਤੁਸੀਂ ਸੇਲ ਕਰਨਾ ਹੈ, ਕਿਸ ਰੇਟ ਤੇ ਮਿਲੇਗਾ ਉਹ ਤੁਹਾਨੂੰ ਪਤਾ ਲੱਗੇਗਾ ਸਸਤਾ ਬਾਜ਼ਾਰ ਦੇ ਵਿੱਚ।
ਸਰ, ਉਸ ਤੋਂ ਬਾਅਦ ਆਇਓ ਜੀ ਪੁਸ਼ ਚੋਪਰ, ਜਿਹੜਾ ਅੱਜ ਹਰ ਇੱਕ ਘਰ ਦੇ ਅੰਦਰ ਚਾਹੀਦਾ ਹੈ ਜੀ।
ਜੀ, ਠੀਕ ਹੈ, ਵਾਹ ਜੀ ਵਾਹ
ਇਹ ਵੀ ਆਪਣੇ ਨੜਿੰਨਵੇਂ ਦੇ ਅੰਦਰ ਵਧੀਆ ਪਲੇਟ ਵਾਲਾ, ਜਿਹੜਾ ਆਪਾਂ ਨੂੰ ਪ੍ਰੋਪਰ ਯੂਜ਼ ਵਾਸਤੇ ਨੜਿੰਨਵੇਂ ਦੇ ਅੰਦਰ ਹੀ ਮਿਲੂਗਾ ਜੀ।
ਜੀ, ਠੀਕ ਹੈ ਜੀ। ਸਰ, ਗੱਲ ਕਰੀਏ ਵੀ ਆਪਾਂ ਹੁਣ ਪ੍ਰੋਡਕਟ ਤਾਂ ਦਿਖਾ ਰਹੇ ਹਾਂ, ਆਪਾਂ ਗੱਲ ਵੀ ਕਰ ਰਹੇ ਹਾਂ ਵੀ ਨੜਿੰਨਵੇਂ ਦੇ ਵਿੱਚ ਮਿਲੇਗਾ, ਲੇਕਿਨ ਕਿੰਨੇ ਰੁਪਈਆਂ ਤੋਂ ਸ਼ੁਰੂ ਹੋ ਜਾਏਗਾ ਜੋ ਲੋਕ ਲੈਣਾ ਚਾਹਣਗੇ?
ਹਾਂਜੀ, ਬਿਲਕੁਲ ਜੀ। ਸਰ, ਐਕਚੁਅਲੀ ਕੀ ਹੈ, ਪੰਜਾਹ ਰੁਪਏ ਤੋਂ ਲੈ ਕੇ ਅੱਸੀ ਪਚਾਸੀ ਰੁਪਏ ਤੱਕ ਦੀ ਆਈਟਮ ਹੈ ਜੀ, ਜੋ ਆਪਣੇ ਨੜਿੰਨਵੇਂ ਦੇ ਅੰਦਰ ਸੇਲ ਹੋਣੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਵਾਹ ਜੀ ਵਾਹ, ਬਹੁਤ ਵਧੀਆ ਜੀ।
ਜੀ ਸਰ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ, ਆਹ ਦੇਖੋ ਜੀ ਦੋ ਕੰਟੇਨਰ, ਇਹ ਵੀ ਨੜਿੰਨਵੇਂ ਵਿੱਚ ਸੇਲ ਕਰਨੇ ਆ।
ਜੀ
ਆਹ ਦੇਖੋ ਸਰ, ਤਿੰਨ ਕੰਟੇਨਰ, ਇਹ ਇਹ ਤਿੰਨ ਕੰਟੇਨਰ ਆ ਵੀ ਨੜਿੰਨਵੇਂ ਵਿੱਚ ਸੇਲ ਕਰਨੇ ਆ ਜੀ। ਆਹ ਜੱਗ ਵਿਦ ਗਲਾਸ ਆ ਗਏ ਜੀ, ਇਹ ਵੀ ਨੜਿੰਨਵੇਂ ਵਿੱਚ ਸੇਲ ਕਰਨੇ ਆ ਜੀ। ਆਹ ਸਿਪਰ ਹੈ ਸਰ, ਦੋਨੋਂ ਗਲਾਸ ਦੇ ਸਿਪਰ ਹੈ ਜਿਹੜੇ ਆਨਲਾਈਨ ਸੇਲ ਹੋ ਰਹੇ ਹੈ, ਬਹੁਤ ਅੱਛੇ ਪ੍ਰੋਡਕਟ ਹੈ, ਹੋਟ ਸੇਲਿੰਗ ਆਈਟਮ ਹੈ ਜਿਹੜੀ ਨੜਿੰਨਵੇਂ ਵਿੱਚ ਸੇਲ ਕਰਨੀ ਹੈ ਸਰ।
ਠੀਕ ਹੈ, ਠੀਕ ਹੈ ਜੀ,
ਉਸ ਤੋਂ ਬਾਅਦ ਆਇਓ ਸਰ ਤੁਸੀਂ, ਮਸਾਲਾ ਆਪਾਂ ਨੂੰ ਮਿਲ ਜਾਏਗਾ, ਆ ਨੜਿੰਨਵੇਂ ਵਿੱਚ ਕਰਨਾ ਹੈ। ਹੈਂਡ ਵਾਸ਼ ਡਿਸਪੈਂਸਰ ਮਿਲ ਜੂਗਾ ਜੀ, ਇਹ ਵੀ ਨੜਿੰਨਵੇਂ ਵਿੱਚ ਸੇਲ ਕਰਨਾ ਹੈ ਜੀ। ਗਲਾਸ ਬੋਤਲ ਮਿਲ ਜਾਏਗੀ, ਪਲਾਸਟਿਕ ਦੀ ਸਾਰੀ ਬੋਤਲਾਂ ਮਿਲ ਜਾਣਗੀਆਂ ਜੀ, ਜਿਮ ਗੈਲਨ ਮਿਲ ਜਾਏਗਾ ਜੀ, ਜਿਹੜਾ ਤੁਸੀਂ ਨੜਿੰਨਵੇਂ ਦੇ ਅੰਦਰ ਹੀ ਸੇਲ ਕਰਨਾ ਹੈ ਸਰ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਸਰ ਆ ਜਾਓ ਤੁਸੀਂ, ਲੰਚ ਬਾਕਸ ਦੀ ਆਪਣੇ ਕੋਲੋਂ ਵੈਰਾਈਟੀ ਮਿਲ ਜੂਗੀ ਜੀ।
ਠੀਕ ਹੈ ਜੀ,
ਇੱਥੇ ਜਿਵੇਂ ਆਪਾਂ ਦੋ ਤਿੰਨ ਚਾਰ ਰੱਖੇ ਹੈ ਤੇ ਆਪਣੇ ਕੋਲੋਂ ਵੈਰਾਈਟੀ ਮਿਲ ਜੂਗੀ, ਵੀਹ ਤੋਂ ਪੱਚੀ ਲੰਚ ਬਾਕਸ ਦੀ ਆਪਾਂ ਨੂੰ ਵੈਰਾਈਟੀ ਮਿਲ ਜਾਏਗੀ
ਠੀਕ ਹੈ ਜੀ। ਤਾਂ ਬਈ ਜੀ ਹੁਣ ਮੇਰਾ ਪਹਿਲਾ ਸਵਾਲ ਹੈਗਾ ਵੀ ਆਪਣੇ ਕੋਲ ਕੈਟਾਗਰੀਆਂ ਕਿੰਨੀਆਂ ਹੈਗੀਆਂ ਜੀ?
ਸਰ। ਆਪਣੇ ਕੋਲੋਂ ਬਹੁਤ ਸਾਰੀ ਕੈਟਾਗਰੀ ਹੈ, ਆਪਣੇ ਕੋਲ ਇੱਕ ਹਜ਼ਾਰ ਤੋਂ ਉੱਤੇ ਪ੍ਰੋਡਕਟ ਹੈ ਆਪਣੇ ਕੋਲੋਂ।
ਜੀ
ਤੁਸੀਂ ਕੈਟਾਗਰੀ ਦੀ ਗੱਲ ਕਰੀਏ ਤਾਂ ਪਹਿਲੇ ਆਪਣੇ ਕੋਲੋਂ ਸਭ ਤੋਂ ਪਹਿਲੇ ਹੈਂਡਲੂਮ ਦੀ ਸਾਰੀ ਵੈਰਾਈਟੀ ਮਿਲ ਜਾਏਗੀ ਜੀ।
ਜੀ,
ਉਸ ਤੋਂ ਬਾਅਦ ਆਪਣੇ ਕੋਲ ਪਲਾਸਟਿਕ ਦੀ ਵੈਰਾਈਟੀ ਮਿਲ ਜਾਏਗੀ ਜੀ, ਪੂਰਾ ਕਿਚਨ ਵੇਅਰ ਦਾ ਸਮਾਨ ਮਿਲ ਜਾਊਗਾ ਜੀ। ਉਸ ਤੋਂ ਬਾਅਦ ਆਪਣੇ ਕੋਲ ਕਟਲਰੀ ਦੀ ਆਈਟਮ ਮਿਲ ਜਾਣਗੀਆਂ, ਕੋਸਮੈਟਿਕ ਦੀ ਆਈਟਮ ਮਿਲ ਜਾਏਗੀ ਜੀ। ਉਸ ਤੋਂ ਬਾਅਦ ਆਪਣੇ ਕੋਲ ਬਰਤਨ ਮਿਲ ਜਾਣਗੇ ਜੀ, ਸਟੀਲ ਦੇ ਵੀ ਮਿਲ ਜਾਣਗੇ ਤੇ ਤੁਹਾਡੇ ਪਲਾਸਟਿਕ ਦੇ ਵੀ ਮਿਲ ਜਾਣਗੇ ਜੀ।
ਠੀਕ ਹੈ, ਠੀਕ ਹੈ ਜੀ,
ਉਸ ਤੋਂ ਬਾਅਦ ਤੁਸੀਂ ਗੱਲ ਕਰੋ ਤਾਂ ਆਪਣੇ ਕੋਲ ਚੱਪਲਾਂ ਸਾਰੀਆਂ ਮਿਲ ਜਾਣਗੀਆਂ, ਕੱਪੜੇ ਮਿਲ ਜਾਣਗੇ। ਉਸ ਤੋਂ ਬਾਅਦ ਗੱਲ ਕਰੀਏ ਕਰੋਕਰੀ ਮਿਲ ਜਾਏਗੀ, ਕੱਚ ਦੀ ਕਰੋਕਰੀ ਮਿਲ ਜਾਏਗੀ ਸਰ।
ਠੀਕ ਹੈ,
ਆਪਣੇ ਕੋਲੋਂ ਐਵੇਂ ਤੁਸੀਂ ਅਗਰ ਗਿਣਤੀ ਕਰਨ ਕਹੋਗੇ ਤਾਂ ਆਪਣੇ ਕੋਲ ਇੱਕ ਹਜ਼ਾਰ ਤੋਂ ਉੱਤੇ ਪ੍ਰੋਡਕਟ ਹੈ ਸਰ। ਆਪਣੇ ਕੋਲ ਖਿਲੌਣਾ ਮਿਲ ਜਾਏਗਾ, ਮਤਲਬ ਕਿ ਇਹ ਜੀ ਕੋਈ ਆਈਟਮ ਹੀ ਨਹੀਂ ਜਿਹੜਾ ਤੁਸੀਂ ਆਵਦੇ ਮਨ ਵਿੱਚ ਸੋਚੋ ਜਿਹੜੀ ਆਪਣੇ ਕੋਲੋਂ ਨਹੀਂ ਮਿਲੇਗੀ ਸਰ, ਉਹ ਵੀ ਨੜਿੰਨਵੇਂ ਦੇ ਅੰਦਰ ਸਰ ਮਿਲੇਗੀ।
ਠੀਕ ਹੈ ਜੀ, ਕੀ ਬਾਤ ਹੈ ਜੀ, ਇੱਕੋ ਛੱਤ ਦੇ ਥੱਲੇ ਸਾਰਾ ਕੁਝ ਹੀ।
ਹਾਂਜੀ ਸਰ, ਇੱਕੋ ਛੱਤ ਦੇ ਨਾਲ ਜਿਹੜੇ ਆਪਣੇ ਕੋਲੋਂ ਜਾ ਕੇ ਕੰਮ ਕਰਨਗੇ ਉਹਨਾਂ ਵੀ ਉਹ ਵੀ ਇੱਕ ਛੱਤ ਦੇ ਥੱਲੇ ਸਾਰਾ ਸਮਾਨ ਵੇਚਣਗੇ, ਚਾਹੇ ਉਹ ਪਿੰਡ ਦੇ ਵਿੱਚ ਰਹਿ ਕੇ ਵੇਚਣ ਜੀ, ਚਾਹੇ ਉਹ ਸ਼ਹਿਰ ਦੇ ਅੰਦਰ ਰਹਿ ਕੇ ਵੇਚਣ ਜੀ।
ਵਾਹ ਜੀ ਵਾਹ, ਠੀਕ ਹੈ ਜੀ, ਠੀਕ ਹੈ ਜੀ,
ਜਿਹੜੀ ਆਪਾਂ ਗੱਲ ਕਰਦੇ ਹਾਂ ਸਰ, ਸਾਰੇ ਪ੍ਰੋਡਕਟ ਕੋਈ ਪੰਜਾਹ ਰੁਪਏ ਤੋਂ ਚਾਲੂ ਹੈ, ਕੋਈ ਪਚਪਨ ਰੁਪਏ ਤੋਂ ਚਾਲੂ ਹੈ, ਕੋਈ ਸੱਠ ਰੁਪਏ ਦਾ, ਕੋਈ ਸੱਤਰ ਰੁਪਏ ਦਾ ਜੀ।
ਠੀਕ ਹੈ ਜੀ,
ਉਹਦੀ ਅਗਰ ਗੱਲ ਕਰੀਏ ਤਾਂ ਸਾਰੇ ਪ੍ਰੋਡਕਟ ਤੁਸੀਂ ਨੜਿੰਨਵੇਂ ਦੇ ਅੰਦਰ ਵੇਚਣੇ ਹੈ। ਇਹਦੇ ਵਾਸਤੇ ਕੋਈ ਵੀ ਐਜੂਕੇਸ਼ਨ ਦੀ ਲੋੜ ਨਹੀਂ ਹੈ ਸਰ, ਬਿਲਕੁਲ ਵੀ ਐਜੂਕੇਸ਼ਨ ਦੀ ਲੋੜ ਨਹੀਂ ਹੈ।
ਠੀਕ ਹੈ,
ਸਿਰਫ ਉਹਨਾਂ ਨੇ ਆਪਦੀ ਕਾਊਂਟਿੰਗ ਕਰਨੀ ਹੈ ਕਾਊਂਟਰ ਤੇ ਬੈਠ ਕੇ ਕਿ ਸੱਤ ਪ੍ਰੋਡਕਟ ਹੋ ਗਏ ਤੇ ਸੱਤ ਸੌ ਲੈ ਲਓ, ਤੇਰਾਂ ਪ੍ਰੋਡਕਟ ਹੋ ਗਏ ਤੇ ਤੇਰਾਂ ਸੌ ਰੁਪਏ ਲੈ ਲਓ ਜੀ।
ਠੀਕ ਹੈ ਜੀ, ਠੀਕ ਹੈ, ਮਾਰਜਨ ਬਹੁਤ ਵਧੀਆ ਮਤਲਬ।
ਸਾਰਾ ਕੁਝ ਨੜਿੰਨਵੇਂ ਦੇ ਅੰਦਰ ਸਰ ਵੇਚਣਾ ਹੈ ਜੀ। ਮਾਰਜਨ ਬਹੁਤ ਅੱਛਾ ਹੈ ਸਰ।
ਠੀਕ ਹੈ ਜੀ। ਸਰ, ਹੁਣ ਗੱਲ ਹੋ ਗਈ ਕਿ ਵੈਰਾਈਟੀ ਕਿੰਨੀ ਹੈ ਤੇ ਕੈਟਾਗਰੀਆਂ ਕਿੰਨੀਆਂ ਹੈਗੀਆਂ ਜੀ। ਤਾਂ ਹੁਣ ਮੇਰੀ ਗੱਲ ਸੁਣੋ ਵੀ ਇਹ ਵੀਡੀਓ ਨੂੰ ਦੂਰ ਦੂਰ ਤੱਕ ਲੋਕ ਵੇਖਣਗੇ, ਆਪਣੇ ਜਿੰਨੀ ਫੈਮਿਲੀ ਵਾਲੇ ਲੋਕ ਹੈ ਬਹੁਤ ਵਧੀਆ ਸ਼ੇਅਰ ਕਰ ਰਹੇ ਆ, ਤੇ ਜਦੋਂ ਸ਼ੇਅਰ ਹੋ ਗਈ ਵੀਡੀਓ, ਮੰਨ ਲਓ ਦੂਰੋਂ ਕੋਈ ਆਰਡਰ ਆਉਂਦਾ ਤਾਂ ਆਪਣੀ ਟਰਾਂਸਪੋਰਟ ਫੈਸਿਲਿਟੀ ਕਿਸ ਤਰ੍ਹਾਂ ਦੀ ਹੈ?
ਬਿਲਕੁਲ ਸਰ। ਸਰ, ਵੈਸੇ ਤਾਂ ਟਰਾਂਸਪੋਰਟ ਫੈਸਿਲਿਟੀ ਆਪਣੀ ਆਲ ਓਵਰ ਇੰਡੀਆ ਹੈ, ਲੇਕਿਨ ਤੁਸੀਂ ਅੱਜ ਪੰਜਾਬ ਦੇ ਟੱਚ ਤੇ ਹੋ ਤਾਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਕਿ ਆਪਣੇ ਪਠਾਨਕੋਟ ਤੱਕ ਰੈਗੂਲਰ ਹਫਤੇ 'ਚ ਇੱਕ ਦੋ ਵਾਰ ਇੱਕ ਦੋ ਵਾਰ ਗੱਡੀ ਜਾਂਦੀ ਹੈ ਜੀ।
ਠੀਕ ਹੈ ਜੀ,
ਠੀਕ ਹੈ ਜੀ। ਪਲੱਸ ਆਪਾਂ ਜਿੱਥੇ ਆਪਾਂ ਬੜਾ ਬਾਜ਼ਾਰ ਦੇ ਅੰਦਰ ਬੈਠੇ ਹਾਂ ਤਾਂ ਆਪਾਂ ਇਹ ਟਰਾਂਸਪੋਰਟ ਨਗਰ ਹੀ ਹੈ ਇੱਕ ਤਰ੍ਹਾਂ ਦਾ, ਇਹਦੇ ਵਿੱਚ ਸਾਰੇ ਟਰਾਂਸਪੋਰਟ ਅਵੇਲੇਬਲ ਹੈ ਤੇ ਆਪਾਂ ਜਿੱਥੇ ਵੀ ਤੁਸੀਂ ਕਹੋਗੇ ਉੱਥੇ ਅਵੇਲੇਬਲ ਕਰਾ ਦਾਂਗੇ, ਚਾਹੇ ਉਹ ਅੰਮ੍ਰਿਤਸਰ ਹੈ, ਚਾਹੇ ਲੁਧਿਆਣਾ ਹੈ, ਚਾਹੇ ਮਲੋਟ ਹੈ, ਚਾਹੇ ਫਾਜ਼ਿਲਕਾ ਹੈ।
ਠੀਕ ਹੈ, ਠੀਕ ਹੈ ਜੀ। ਸਾਡੇ ਦਰਸ਼ਕਾਂ ਨੂੰ ਐਡਰੈਸ ਵੀ ਦੱਸ ਦਿਓ ਜੀ, ਫੋਨ ਨੰਬਰ ਵੀ ਦੱਸ ਦਿਓ।
ਸਰ, ਗੰਗਾਨਗਰ ਦੇ ਅੰਦਰ ਰੇਲਵੇ ਸਟੇਸ਼ਨ ਦੇ ਕੋਲੋਂ ਹੈ ਬੜਾ ਬਾਜ਼ਾਰ, ਬੜਾ ਬਾਜ਼ਾਰ ਦੇ ਦੋ ਨੰਬਰ ਗੇਟ ਤੇ ਆਪਣਾ ਸਸਤਾ ਬਾਜ਼ਾਰ ਹੈ ਸਰ।
ਜੀ।
ਤੇ ਮੇਰਾ ਨੰਬਰ ਹੈ ਸਰ ਨੌਂ ਤਿੰਨ ਜ਼ੀਰੋ ਨੌਂ ਤਿੰਨ ਇੱਕ ਦੋ ਤਿੰਨ ਚਾਰ ਪੰਜ ਜੀ।
ਕੀ ਬਾਤ ਹੈ ਜੀ, ਬਹੁਤ ਵਧੀਆ। ਮੇਰਾ ਸਵਾਲ ਹੁੰਦਾ, ਹਰ ਵਾਰੀ ਸਵਾਲ, ਹਰ ਇੱਕ ਦੁਕਾਨਦਾਰ ਨਾਲ ਸਵਾਲ ਹੁੰਦਾ ਕਿ ਜੋ ਲੋਕ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਆ, ਉਹਨਾਂ ਵਾਸਤੇ ਕੀ ਗਿਫਟ ਰੱਖਿਆ ਜੀ?
ਬਿਲਕੁਲ ਧਰਮਿੰਦਰ ਜੀ, ਜਿਨ੍ਹਾਂ ਜਿਹੜੀ ਆਪਣੀ ਵੀਡੀਓ ਸ਼ੇਅਰ ਕਰਕੇ ਆਪਣੇ ਕੋਲ ਆਉਣਗੇ ਸਰ, ਉਹਨਾਂ ਵਾਸਤੇ ਆਪਾਂ ਸਟੀਲ ਦੀ ਬੋਤਲ, ਅੱਜ ਬੋਤਲ ਆਪਣਾ ਬੋਤਲ ਗਰਮੀ ਆ ਗਈ, ਬੋਤਲ ਦਾ ਸੀਜ਼ਨ ਹੈ, ਇਸ ਕਰਕੇ ਸਟੀਲ ਦੀ ਬੋਤਲ ਆਪਾਂ ਉਹਨਾਂ ਨੂੰ ਸੱਤ ਸੌ ਰੁਪਏ ਵਾਲੀ ਕੰਪਨੀ ਦੀ ਬ੍ਰਾਂਡ ਦੀ ਆਪਾਂ ਉਹਨਾਂ ਨੂੰ ਸ਼ੇਅਰ ਕਰਕੇ ਆਉਣ ਤੇ ਉਹਨਾਂ ਨੂੰ ਗਿਫਟ ਦਾਂਗੇ ਸਰ।
ਠੀਕ ਹੈ, ਕੀ ਬਾਤ ਹੈ ਜੀ, ਵਾਹ ਜੀ ਵਾਹ।
ਹਾਂਜੀ
ਇਸ ਤੋਂ ਇਲਾਵਾ ਮੈਂ ਵੇਖ ਰਿਹਾ ਸਾਹਮਣੇ ਕਰੋਕਰੀ ਆ ਗਈ ਹੈ ਜੀ, ਕਰੋਕਰੀ ਬਾਰੇ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਜੀ।
ਹਾਂਜੀ ਸਰ। ਸਰ, ਕਰੋਕਰੀ ਦੇ ਅੰਦਰ ਆਪਣੇ ਕੋਲ ਕੱਪ, ਕਰੋਕਰੀ ਸਭ ਕੁਝ ਮਿਲ ਜਾਏਗਾ ਜੀ। ਇਹ ਸਾਰਾ ਹੀ ਨੜਿੰਨਵੇਂ ਦੇ ਅੰਦਰ ਸੇਲ ਕਰਨ ਵਾਸਤੇ ਸਰ। ਔਰ ਇਹਨਾਂ ਦੇ ਤੁਸੀਂ ਇੱਕ ਦੇਖੋਗੇ ਸਰ, ਇਹਨਾਂ ਦੀ ਪੈਕਿੰਗ ਵੀ ਇਸ ਤਰੀਕੇ ਦੀ, ਅੱਜ ਕਾਰਪੋਰੇਟ ਗਿਫਟ ਕਿਸੇ ਨੇ ਦੇਣਾ ਹੁੰਦਾ ਤਾਂ ਉਹਨਾਂ ਨੂੰ ਅਲੱਗ ਤੋਂ ਕੈਰੀ ਬੈਗ ਲਗਾਉਣ ਦੀ ਜ਼ਰੂਰਤ ਨਹੀਂ ਹੈ ਸਰ।
ਕੀ ਬਾਤ ਹੈ ਜੀ, ਬਹੁਤ ਵਧੀਆ ਜੀ।
ਔਰ ਸਾਰੀ ਕਰੋਕਰੀ ਆਪਾਂ ਨੂੰ ਕੋਲੋਂ ਬ੍ਰਾਂਡ ਦੀ ਮਿਲੇਗੀ ਜੀ।
ਠੀਕ ਹੈ ਜੀ। ਇਹ ਸਭ ਕੁਝ ਨੜਿੰਨਵੇਂ ਚ ਹੈ ਜੀ।
ਬਿਲਕੁਲ ਸਰ, ਇਹ ਸਭ ਕੁਝ ਨੜਿੰਨਵੇਂ ਵਿੱਚ ਹੈ ਜੀ।
ਵਾਹ ਜੀ ਵਾਹ, ਬਹੁਤ ਵਧੀਆ ਜੀ, ਬਹੁਤ ਸ਼ਾਨਦਾਰ ਸਰ। ਇਸ ਤੋਂ ਇਲਾਵਾ ਹੋਰ ਆਪਣੇ ਕੋਲ ਕਿਹੜੇ ਪ੍ਰੋਡਕਟ ਹੈਗੇ ਜੀ?
ਸਰ, ਇਸ ਤੋਂ ਬਾਅਦ ਆਪਾਂ ਗੱਲ ਕਰੀਏ, ਆਪਣੇ ਕੋਲ ਕੋਸਮੈਟਿਕ ਹੈ, ਆਪਣੇ ਕੋਲ ਕੱਪੜਾ ਹੈ, ਸਾਰਾ ਕੁਝ ਅਗਰ ਆਪਾਂ ਵੀਡੀਓ ਤੇ ਦਿਖਾਉਣ ਲੱਗਾਂਗੇ ਤਾਂ ਇਹ ਇੰਨਾ ਪੋਸੀਬਲ ਹੀ ਨਹੀਂ ਹੋ ਪਾਏਗਾ ਸਰ ਕਿ ਹਜ਼ਾਰ ਪ੍ਰੋਡਕਟ ਆਪਾਂ ਦਿਖਾਈਏ। ਤਾਂ ਉਸ ਕਰਕੇ ਜਿਨ੍ਹਾਂ ਨੇ ਜੋ ਵੀ ਇੰਟਰਸਟਿਡ ਹੈ ਮੇਰੇ ਭਰਾ ਬਹਿਨ, ਉਹ ਇੱਕ ਵਾਰ ਆਪਣੀ ਦੁਕਾਨ ਤੇ ਜ਼ਰੂਰ ਉਹਨਾਂ ਨੂੰ ਵਿਜ਼ਿਟ ਕਰਨਾ ਚਾਹੀਦਾ ਜੀ।
ਠੀਕ ਹੈ ਜੀ। ਐਡਰੈਸ ਵੀ ਦੱਸ ਦਿਓ ਜੀ।
ਐਡਰੈਸ ਸਰ ਆਪਣਾ ਹੈ ਜੀ ਬੜਾ ਬਾਜ਼ਾਰ, ਦੋ ਨੰਬਰ ਗੇਟ, ਸਸਤਾ ਬਾਜ਼ਾਰ ਦੇ ਵਿੱਚ।
ਠੀਕ ਹੈ ਜੀ।
ਹਾਂਜੀ
ਦੋਸਤੋ, ਇਹ ਟਰੱਕ ਵੇਖ ਲਓ ਵੀ ਕਿੰਨਾ ਵੱਡਾ ਹੈਗਾ, ਵੀ ਇਹ ਸਮਾਨ ਹੁਣ ਅਨਲੋਡਿੰਗ ਵਾਸਤੇ ਪਹੁੰਚਿਆ ਸਸਤਾ ਬਾਜ਼ਾਰ ਦੇ ਵਿੱਚ। ਕਿਹੜੀਆਂ ਵੈਰਾਈਟੀ ਹੈਗੀਆਂ ਜੀ?
ਹਾਂਜੀ ਸਰ, ਆਪਾਂ ਗੱਲ ਕਰੀਏ ਜਿਵੇਂ ਆਪਣੇ ਕੋਲ ਕੋਸਮੈਟਿਕ ਦੀ ਵੈਰਾਈਟੀ ਹੈ, ਸਾਰੇ ਹੀ ਬ੍ਰਾਂਡ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸਰਫ ਦੀ, ਸਰਫ ਹੈ ਸਰ ਇਹ ਤਿੰਨ ਕਿਲੋ ਦਾ ਇੱਕ ਸੌ ਅੱਸੀ ਐਮ ਆਰ ਪੀ ਦਾ ਜੀ।
ਠੀਕ ਹੈ ਜੀ,
ਤੇ ਔਨ ਐਮ ਆਰ ਪੀ ਹੀ ਵਿਕਦਾ ਹੈ ਸਰ ਇਹ, ਲੇਕਿਨ ਆਪਣੇ ਨੜਿੰਨਵੇਂ ਦੇ ਅੰਦਰ ਸੇਲ ਹੋਏਗਾ ਸਰ ਇਹ।
ਠੀਕ ਹੈ,
ਤੇ ਨੜਿੰਨਵੇਂ ਵਿੱਚ ਸੇਲ ਕਰਕੇ ਵੀ ਆਪਣੇ ਕੋਲ ਬਹੁਤ ਅੱਛਾ ਇਹਦੇ ਵਾਸਤੇ ਮਾਰਜਨ ਹੈ ਜੀ।
ਵਾਹ ਜੀ ਵਾਹ, ਕੀ ਬਾਤ ਹੈ ਜੀ, ਬਹੁਤ ਵਧੀਆ ਜੀ,
ਉਸ ਤੋਂ ਬਾਅਦ ਸਰ ਇਹ ਆਪਣੇ ਕੋਲ ਹੈਂਡ ਵਾਸ਼ ਆ ਗਿਆ ਜੀ, ਵਾਈਪਸ ਆ ਗਏ, ਵਾਈਟ ਸੋਪ ਆ ਗਈ, ਯੈਲੋ ਸੋਪ ਆ ਗਈ, ਉਸ ਤੋਂ ਬਾਅਦ ਸੈਨੇਟਰੀ ਪੈਡ ਆ ਗਏ, ਬੋਡੀ ਲੋਸ਼ਨ ਆ ਗਏ, ਤੇਲ ਆ ਗਏ, ਸ਼ੈਂਪੂ ਆ ਗਏ। ਤੇਲ ਵੀ ਆਪਣੇ ਕੋਲ ਬ੍ਰਾਂਡ ਦੇ ਹੋਣਗੇ ਜੀ, ਵਿਦਆਊਟ ਬ੍ਰਾਂਡ ਨਹੀਂ ਹੋਏਗਾ ਜੀ। ਉਸ ਤੋਂ ਬਾਅਦ ਆਪਣੇ ਕੋਲ ਖਿਲੌਣੇ ਵੀ ਬਹੁਤ ਤਰੀਕੇ ਦੀ ਵੈਰਾਈਟੀ ਹੈ ਸਰ। ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਚਾਹ ਰਿਹਾ ਕਿ ਆਪਣੇ ਕੋਲ ਸਿਰਫ ਔਰ ਸਿਰਫ ਇਹ ਟੇਬਲ ਤੇ ਆਪਾਂ ਇਸ ਕਰਕੇ ਥੋੜੇ ਵੀਡੀਓ ਲੰਬੀ ਨਾ ਬਣੇ, ਇਸ ਕਰਕੇ ਆਪਾਂ ਇਹਨੂੰ ਦਿਖਾਉਣ ਵਾਸਤੇ ਹੈ। ਲੇਕਿਨ ਇਹੀ ਚੀਜ਼ ਦੀ ਆਪਾਂ ਅਗਰ ਖਿਲੌਣੇ ਦੀ ਗੱਲ ਕਰੀਏ ਤਾਂ ਘੱਟੋ ਘੱਟ ਆਪਣੇ ਕੋਲ ਸੱਤਰ ਤੋਂ ਅੱਸੀ ਤਰੀਕੇ ਦਾ ਖਿਲੌਣਾ ਹੈ ਸਰ ਆਪਣੇ ਕੋਲੋਂ।
ਕੀ ਬਾਤ ਹੈ
ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬੋਟਲਸ ਦੀ, ਤੇ ਵਾਟਰ ਬੋਟਲ ਦੀ ਆਪਣੇ ਕੋਲ ਫੁੱਲ ਰੇਂਜ ਹੈ, ਕਿਉਂਕਿ ਹੁਣ ਸੀਜ਼ਨ ਹੀ ਬੋਟਲਸ ਦਾ ਸੀ।
ਜੀ, ਜੀ
ਉਸ ਤੋਂ ਬਾਅਦ ਆਪਾਂ ਅਗਰ ਇਹਦੀ ਗੱਲ ਕਰ ਰਹੇ ਹਾਂ ਤਾਂ ਆਪਣੇ ਕੋਲ ਪਰਫਿਊਮ, ਇਹ ਸਿਰਫ ਇੱਕ ਦੱਸਣ ਵਾਸਤੇ ਕਿ ਆਪਣੇ ਕੋਲ ਪਰਫਿਊਮ ਹੈ ਜੀ, ਲੇਕਿਨ ਐਸ ਨਾ ਨਾ ਕਰਦੇ ਵੀ ਆਪਣੇ ਕੋਲ ਅੱਠ ਤੋਂ ਦਸ ਕੰਪਨੀਆਂ ਦੇ ਪਰਫਿਊਮ ਹੈ ਜੀ, ਉਹਨਾਂ ਦੇ ਅੰਦਰ ਵੇਰੀਐਂਟ ਅਲੱਗ-ਅਲੱਗ ਹੈ ਜੀ।
ਠੀਕ ਹੈ, ਵਾਹ ਜੀ ਵਾਹ, ਕੀ ਬਾਤ,
ਤੇ ਆਪਾਂ ਨੂੰ ਐਸ ਕਰਕੇ ਆਪਾਂ ਨੂੰ ਸਟੋਰ ਇੱਕ ਵਾਰ ਵਿਜ਼ਿਟ ਕਰਨਾ ਪਏਗਾ ਸਰ। ਲੇਕਿਨ ਆਪਾਂ ਜਿੰਨਾ ਕਿ ਵੀਡੀਓ ਸ਼ਾਰਟ ਦੇ ਅੰਦਰ ਸਾਰਿਆਂ ਨੂੰ ਪਤਾ ਲੱਗੇ ਕਿ ਆਪਣੇ ਕੋਲ ਕੀ ਕੀ ਪ੍ਰੋਡਕਟ ਹੈ, ਇਸ ਕਰਕੇ ਆਪਾਂ ਇੱਕ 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 ਪੀਸ ਰੱਖ ਰਹੇ ਹਾਂ ਸਰ ਇਹਦੇ ਅੰਦਰ।
ਠੀਕ ਹੈ ਜੀ।
ਹਾਂਜੀ
ਇੱਕ ਬਹੁਤ ਵੱਡਾ ਸਵਾਲ ਜਿਹੜਾ ਹਰ ਦਰਸ਼ਕ ਦੇ ਮਨ 'ਚ ਹੁੰਦਾ ਹੈ, ਜੋ ਕੁਝ ਤੁਸੀਂ ਇਸ ਵੀਡੀਓ 'ਚ ਦੱਸ ਰਹੇ ਹੋ ਸਾਰਾ ਕੁਝ ਉਵੇਂ ਮਿਲੇਗਾ?
ਬਿਲਕੁਲ ਸਰ, ਉਵੇਂ ਹੀ ਮਿਲੇਗਾ ਸਰ। ਅੱਜ ਸਾਨੂੰ ਅੱਠ ਸਾਲ ਹੋ ਗਏ ਸਰ ਸ਼ੋਪ ਕੀਤੇ ਨੂੰ, ਤੇ ਤੁਹਾਨੂੰ ਐਜ਼ it is ਜੋ ਵੀ ਅਗਰ ਆਪਾਂ ਰੇਟ, ਪਹਿਲੀ ਗੱਲ ਤਾਂ ਆਪਾਂ ਵੀਡੀਓ ਦੇ ਅੰਦਰ ਕੋਈ ਵੀ ਰੇਟ ਓਪਨ ਨਹੀਂ ਕਰਦੇ, ਅਗਰ ਕਿ ਕੋਈ ਰੇਟ ਓਪਨ ਵੀ ਕੀਤਾ ਤਾਂ ਉਹੀ ਰੇਟ ਰਹੇਗਾ ਸਰ। ਜੀ ਸਰ, ਹੁਣ ਆਪਾਂ ਕੱਪੜੇ ਦੀ ਵੈਰਾਈਟੀ ਦਿਖਾ ਰਹੇ ਹਾਂ। ਆਪਣੇ ਕੋਲ ਜੈਂਟਸ ਦੀ ਸਾਰੀ ਟੀ-ਸ਼ਰਟ ਮਿਲ ਜਾਏਗੀ।
ਜੀ।
ਟੀ-ਸ਼ਰਟ, ਪਜਾਮਾ ਆਪਣੇ ਕੋਲ ਫੁੱਲ ਰੇਂਜ ਮਿਲ ਜਾਏਗੀ ਟੀ-ਸ਼ਰਟ ਪਜਾਮੇ ਦੀ, ਜੇ ਨੜਿੰਨਵੇਂ ਦੇ ਵਿੱਚ ਸੇਲ ਕਰਨ ਨੂੰ ਮਿਲੇਗੀ ਸਰ। ਜੋ ਮਾਰਕੀਟ ਦੇ ਅੰਦਰ ਤਿੰਨ ਸੌ, ਚਾਰ ਸੌ, ਪੰਜ ਸੌ ਦਾ ਹੋ ਰਿਹਾ, ਆਪਣੀ ਆ ਤੁਹਾਡੇ ਲਈ ਦੁਕਾਨ ਤੇ ਆਪ ਆਪਣੇ ਨੜਿੰਨਵੇਂ ਸਟੋਰਾਂ ਦੇ ਨੜਿੰਨਵੇਂ ਦੀ ਸੇਲ ਹੋਏਗੀ ਸਰ।
ਜੀ।
ਉਸ ਤੋਂ ਬਾਅਦ ਇਹ ਆਫ ਸ਼ੋਲਡਰ ਟੀ-ਸ਼ਰਟ ਹੈ। ਇਹ ਨਹੀਂ ਹੈ ਕਿ ਨੜਿੰਨਵੇਂ ਹੈ ਤਾਂ ਤੁਹਾਨੂੰ ਹੁਣ ਕੀ ਕਹਿੰਦੇ ਆ, ਅੱਜ ਆਫ ਸ਼ੋਲਡਰ ਚੱਲ ਰਿਹਾ ਤਾਂ ਆਫ ਸ਼ੋਲਡਰ ਹੀ ਆਪਾਂ ਵਿਕਵਾਵਾਂਗੇ ਸਰ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਕੋਲ ਬੱਚੇ ਦੀ ਸਾਰੀ ਵੈਰਾਈਟੀ ਮਿਲ ਜੇਗੀ, ਲੈਗਿੰਗ ਸਾਰੀ ਮਿਲ ਜੇਗੀ ਬੱਚੇ ਦੀ। ਜੋ ਜੋ ਵੀ ਆਈਟਮ ਕੱਪੜੇ ਦੇ ਅੰਦਰ ਆਂਦੀ ਹੈ, A to Z sorry item ਮਿਲ ਜੇਗੀ ਸਰ। ਉਸ ਤੋਂ ਬਾਅਦ ਆਪਣੇ ਕੋਲ ਜੀਵਰਸ ਕੰਪਨੀ ਸਰ, ਬਹੁਤ ਅੱਛੀ ਕੰਪਨੀ ਹੈ।
ਠੀਕ ਹੈ ਜੀ।
ਗਰਮੀਆਂ ਆ ਗਈਆਂ, ਇਹ ਚੱਪਲਾਂ ਮਿਲ ਜਾਣਗੀਆਂ ਸਰ। ਆ ਦੇਖੋ, ਦੋ ਸੌ ਉਨੰਚਾਸ ਐਮ ਆਰ ਪੀ ਦੀ ਹੈ, ਵਿਦ ਬਿੱਲ ਤੇ ਮਾਲ ਪੱਕਾ ਮਾਲ ਹੈ, ਕੋਈ ਐਜਾ ਉਹ ਨਹੀਂ ਹੈ, ਬ੍ਰਾਂਡ ਦਾ ਮਾਲ ਹੈ।
ਠੀਕ ਹੈ ਜੀ।
ਇਹ ਪੂਰਾ ਆਪਾਂ ਨੂੰ ਨੜਿੰਨਵੇਂ ਸੇਲ ਕਰਨ ਵਾਸਤੇ ਮਿਲ ਜੇਗੀ ਸਰ।
ਠੀਕ ਹੈ ਜੀ।
ਇਹਦੇ ਅੰਦਰ ਵੀ ਆਪਣੇ ਕੋਲੋਂ ਨਾ ਨਾ ਕਰਦੇ ਵੀ ਸੱਤਰ ਤੋਂ ਅੱਸੀ ਤਰੀਕੇ ਦੀ ਸਰ ਆਪਾਂ ਨੂੰ ਵੈਰਾਈਟੀ ਮਿਲ ਜਾਏਗੀ, ਚਾਹੇ ਉਹ ਲੇਡੀਜ਼ ਦੀ ਹੈ, ਚਾਹੇ ਉਹ ਜੈਂਟਸ ਦੀ ਹੈ।
ਠੀਕ ਹੈ ਜੀ।
ਈਵਨ ਉਹ ਫੈਬਰੀਕੇਸ਼ਨ ਚੱਪਲ ਹੈ, ਚਾਹੇ ਉਹ ਪੀਯੂ ਦੀ ਚੱਪਲ ਹੈ, ਸਾਰੀ ਚੱਪਲਾਂ ਮਿਲ ਜਾਣਗੀਆਂ ਸਰ।
ਠੀਕ ਹੈ ਜੀ।
ਤੇ ਸਾਰੀ ਨੜਿੰਨਵੇਂ ਦੇ ਅੰਦਰ ਸੇਲ ਕਰਨ ਵਾਸਤੇ ਮਿਲੇਗੀ ਸਰ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ।
ਹਾਂਜੀ ਧਰਮਿੰਦਰ ਜੀ, ਅਗਰ ਆਪਾਂ ਸਟਾਕ ਦੀ ਗੱਲ ਕਰੀਏ ਤਾਂ ਤੁਹਾਨੂੰ ਇਸ ਕਰਕੇ ਗੋਡਾਊਨ ਦੇ ਅੰਦਰ ਇੱਧਰ ਲੈ ਕੇ ਆਏ ਹਾਂ ਕਿ ਸਟਾਕ ਦੀ ਗੱਲ ਕਰੀਏ ਤਾਂ ਆਪਣੇ ਕੋਲ ਸਾਰੀ ਹੀ ਵੈਰਾਈਟੀ ਸਟਾਕ ਲੱਗੇ ਪਏ ਹੈ ਜੀ ਛੱਤ ਤੱਕ। ਬਾਹਰ ਜਿਵੇਂ ਟਰੱਕ ਹੈ, ਜੇ ਚਾਰ ਟਰੱਕ ਹੋਰ ਆ ਜਾਣ ਤਾਂ ਮਾਲਿਕ ਦੀ ਕਿਰਪਾ ਨਾਲ ਆਪਾਂ ਉਹ ਵੀ ਅੱਜ ਭਰ ਕੇ ਵੇਚ ਦਾਂਗੇ। ਆਪਾਂ ਨੂੰ ਉਹਦੇ ਵਾਸਤੇ ਵੀ ਤੁਹਾਨੂੰ ਇਹ ਨਹੀਂ ਕਹਿਣਾ ਪਏਗਾ ਕਿ ਆਊਟ ਆਫ ਸਟਾਕ ਹੈ ਆਈਟਮ ਜੀ।
ਠੀਕ ਹੈ ਜੀ।
ਐਵੇਂ ਹੀ ਤਿੰਨ ਮੰਜ਼ਿਲ ਆਪਣੇ ਕੋਲ ਹੈ, ਜੋ ਪ੍ਰੋਪਰ ਤਿੰਨ ਮੰਜ਼ਿਲ ਆਪਾਂ ਸਟਾਕ ਭਰ ਰੱਖਿਆ ਸਰ ਗੋਡਾਊਨ ਦੇ ਅੰਦਰ। ਤੇ ਇੱਕ ਰਾਊਂਡ ਤੁਹਾਨੂੰ ਹੁਣ ਮੈਂ ਨੀਚੇ ਲਗਵਾਉਣਾ, ਜਿਹੜੀ ਸਾਡੇ ਡਿਸਪਲੇ ਰੂਮ ਹੈ ਜੀ।
ਠੀਕ ਹੈ। ਠੀਕ ਸਰ।
ਹਾਂਜੀ ਧਰਮਿੰਦਰ ਜੀ, ਆਪਾਂ ਹੁਣ ਡਿਸਪਲੇ ਰੂਮ ਵਿੱਚ ਆ ਗਏ ਆ। ਤੁਸੀਂ ਦੇਖੋਗੇ ਆਪਣੇ ਕੋਲ ਪਲਾਸਟਿਕ ਦੀ ਸਾਰੀ ਵੈਰਾਈਟੀ ਹੈ, ਜਿਹੜੀ ਵੀ ਨੜਿੰਨਵੇਂ ਦੇ ਅੰਦਰ ਸੇਲ ਹੋ ਰਹੀ ਹੈ ਸਰ। ਉਸ ਤੋਂ ਬਾਅਦ ਆਪਾਂ ਦੇਖਾਂਗੇ ਸਰ, ਆਪਣੇ ਕੋਲ ਆ ਪਰਦੇ ਹੈ ਜੀ, ਜਿਹੜੇ ਨੜਿੰਨਵੇਂ ਦੇ ਅੰਦਰ ਸੇਲ ਹੁੰਦੇ ਆ ਜੀ, ਚਾਰ ਫੁੱਟ ਦਾ ਜਾਂ ਚਾਰ ਨੌ ਦਾ ਤੇ ਚਾਰ ਸੱਤ ਦਾ ਜੀ। ਜੋ ਨੜਿੰਨਵੇਂ ਦੇ ਅੰਦਰ ਪਰਦੇ ਸੇਲ ਹੁੰਦੇ ਆ, ਉਹ ਆਪਣੇ ਕੋਲ ਵੈਰਾਈਟੀ ਹੈ ਪਰਦੇ ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਧਰਮਿੰਦਰ ਜੀ, ਤੁਸੀਂ ਦੇਖੋਗੇ ਆ ਹੈਂਡਲੂਮ ਦੀ ਸ਼ਾਨ ਹੈਗੀ ਹੈ ਆਸਨ, ਇਹ ਵੀ ਆਪਾਂ ਨੜਿੰਨਵੇਂ ਦੇ ਅੰਦਰ ਹੀ ਸੇਲ ਕਰਾਉਣ ਵਾਸਤੇ ਦਿੱਤਾ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਸਰ ਗੱਲ ਕਰੋਗੇ, ਆ ਆਪਣੇ ਕੋਲੋਂ ਵੈਰਾਈਟੀ ਹੈ ਜੀ ਮੈਟਾਂ ਦੀ, ਹੈਂਡਲੂਮ ਦੀ ਪ੍ਰੋਪਰ ਵੈਰਾਈਟੀ ਹੈ। ਮੈਟ ਦੀ ਉੱਪਰ ਆਪਾਂ ਟੇਬਲ ਤੇ ਇੰਨੇ ਦਿਖਾ ਨਹੀਂ ਸਕਦੇ ਸੀ। ਇਹ ਦੇਖੋ, ਬਿਲਕੁਲ ਸਾਰੇ ਅਲੱਗ-ਅਲੱਗ ਮੈਟ ਲੱਗੇ ਹੋਏ ਸਰ। ਪੱਚੀ ਰੁਪਏ ਤੋਂ ਮੈਟ ਆਪਣੇ ਕੋਲੋਂ ਚਾਲੂ ਹੋ ਜਾਂਦਾ ਹੈ ਜੀ।
ਠੀਕ ਹੈ ਜੀ।
ਪੱਚੀ ਰੁਪਏ ਤੋਂ ਲੈ ਕੇ ਨੜਿੰਨਵੇਂ ਦੇ ਅੰਦਰ ਸੇਲ ਕਰਨ ਵਾਸਤੇ ਆਪਣੇ ਕੋਲ ਸਾਰੇ ਮੈਟ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਗੱਲ ਕਰੀਏ ਸਰ, ਆਪਣੇ ਕੋਲ ਸਲੈਬ ਰੋਲ ਮਿਲ ਜਾਣਗੇ ਜੀ। ਉਸ ਤੋਂ ਬਾਅਦ ਸੀਨਰੀ ਦੀ ਆਪਣੇ ਕੋਲ ਸਾਰੀ ਵੈਰਾਈਟੀ ਮਿਲ ਜਾਏਗੀ, ਜਿਹੜੀ ਆ ਤੁਹਾਡੇ ਪੰਜਾਹ ਰੁਪਏ ਤੋਂ ਚਾਲੂ ਹੋ ਜਾਏਗੀ ਜੀ। ਸੀਨਰੀ ਦੀ ਆਪਣੇ ਕੋਲ ਸਾਰੀ ਵੈਰਾਈਟੀ ਮਿਲ ਜਾਏਗੀ। ਉਸ ਤੋਂ ਬਾਅਦ ਸਰ ਆਪਾਂ ਗੱਲ ਕਰੀਏ, ਫਾਈਲ ਕਵਰ ਮਿਲ ਜਾਣਗੇ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸਰ, ਆਪਣੇ ਕੋਲੋਂ ਪਰਸ ਮਿਲ ਜਾਣਗੇ, ਖਿਲੌਣੇ ਮਿਲ ਜਾਣਗੇ, ਜਿਵੇਂ ਕੋਸਮੈਟਿਕ ਮਿਲ ਜਾਏਗਾ ਸਰ।
ਠੀਕ ਹੈ ਜੀ।
ਹਾਂਜੀ ਧਰਮਿੰਦਰ ਜੀ, ਹੁਣ ਆਪਾਂ ਹੈਗੇ ਆ ਜੀ ਬਰਤਨ ਬੰਨੇ। ਬਰਤਨ ਦੀ ਦੇਖੋ ਜੀ, ਪ੍ਰੋਪਰ ਸਾਰੀ ਵੈਰਾਈਟੀ ਆਪਣੇ ਕੋਲ ਬਰਤਨ ਦੀ ਮਿਲ ਜਾਏਗੀ, ਚਾਹੇ ਉਹ ਪਰਾਤ ਹੈ, ਚਾਹੇ ਉਹ ਟਿਫਿਨ ਹੈ, ਚਾਹੇ ਉਹ ਤਵਾ ਹੈ, ਚਾਹੇ ਕੜਾਈ ਹੈ, ਕੁਝ ਵੀ ਹੈ ਬਰਤਨ, ਤੁਹਾਨੂੰ ਸਾਰਾ ਸਟੀਲ ਦਾ A to Z ਬਰਤਨ ਮਿਲ ਜਾਏਗਾ ਸਰ। ਉਸ ਤੋਂ ਬਾਅਦ ਸਾਰੇ ਤੁਹਾਨੂੰ ਕ੍ਰੋਕਸ ਵਗੈਰਾ ਮਿਲ ਜਾਣਗੇ, ਜਿਹੜੇ ਆਪਣੇ ਫੁੱਟਵੇਅਰ ਦੇ ਅੰਦਰ ਚੱਲ ਰਹੇ ਆ, ਜੋ ਅੱਜ ਕ੍ਰੋਕਸ ਮਿਲ ਜਾਏਗਾ ਸਰ, ਸਲੀਪਰ ਮਿਲ ਜਾਣਗੇ ਸਾਰੇ। ਅਗਰ ਤੁਸੀਂ ਦੇਖੋਗੇ ਤਾਂ ਪ੍ਰੋਪਰ ਤੁਹਾਨੂੰ ਹਰ ਇੱਕ ਹਰ ਇੱਕ ਫੁੱਟਵੀਅਰ ਦੀ ਹਰ ਇੱਕ ਵੈਰਾਈਟੀ ਮਿਲ ਜਾਏਗੀ ਸਰ। ਉਸ ਤੋਂ ਬਾਅਦ ਤੁਸੀਂ ਇੱਧਰ ਦੇਖੋ ਜੀ, ਸਾਰੇ ਆਪਾਂ ਸਟਾਕ, ਸਾਰੇ ਹੀ ਇਹ ਆਈਟਮ ਦਾ ਸਟਾਕ ਪਿਆ ਜੀ ਆਪਣੇ ਕੋਲੋਂ, ਤੇ ਤੁਹਾਨੂੰ ਇੱਕ ਇੱਕ ਹਜ਼ਾਰ ਤੋਂ ਉੱਤੇ ਪ੍ਰੋਡਕਟ ਇੱਕ ਹੀ ਛੱਤ ਦੇ ਥੱਲੇ ਮਿਲ ਜਾਣਗੇ ਸਰ। ਉਹ ਵੀ ਤੁਸੀਂ ਕਿੱਥੇ ਆਣਾ ਹੈ? ਗੰਗਾ ਨਗਰ ਆਣਾ ਹੈ, ਸਿਰਫ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਸਰ। ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਹੀ ਹੈ ਬੜਾ ਬਾਜ਼ਾਰ। ਬੜਾ ਬਾਜ਼ਾਰ ਦੇ ਅੰਦਰ ਦੋ ਨੰਬਰ ਗੇਟ ਤੇ ਆਣਾ ਹੈ ਸਰ ਤੁਸੀਂ। ਦੋ ਨੰਬਰ ਗੇਟ ਤੇ ਸਸਤਾ ਬਾਜ਼ਾਰ ਦੇ ਹੋਰਡਿੰਗ ਲੱਗੇ ਮਿਲ ਜਾਣਗੇ ਤੁਹਾਨੂੰ, ਉਧਰ ਤੁਸੀਂ ਆਣਾ ਹੈ ਜੀ। ਮੇਰਾ ਨੰਬਰ ਹੈ ਜੀ ਨੌਂ ਤਿੰਨ ਜ਼ੀਰੋ ਨੌਂ ਤਿੰਨ ਇੱਕ ਦੋ ਤਿੰਨ ਚਾਰ ਪੰਜ ਸਰ।
ਬਹੁਤ ਬਹੁਤ ਧੰਨਵਾਦ ਸਰ, ਸ਼ੁਕਰੀਆ ਜੀ। ਤੇ ਫਿਰ ਤੋਂ ਆਉਂਦੇ ਰਵਾਂਗੇ ਤੇ ਇਸ ਵਾਰੀ ਜਿੰਨੇ ਸਾਡੇ ਕਸਟਮਰ ਆਣਗੇ, ਜਿੰਨੇ ਸਟੋਰ ਖੁੱਲਣਗੇ, ਅਸੀਂ ਉਹਦੀ ਵੀ ਜਾਣਕਾਰੀ ਦਿਆਂਗੇ ਜੀ।
ਬਿਲਕੁਲ ਸਰ, ਮੋਸਟ welcome sir.
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸ਼ੁਕਰੀਆ।
ਬਿਲਕੁਲ ਸਰ, ਬਿਲਕੁਲ ਸਰ, ਮੋਸਟ welcome ਜੀ, Thank you.